ਪਿੰਡ ਲਖਣਕਲਾ ਵਿਖੇ ਸਰਪੰਚੀ ਚੋਣਾਂ ਦੀ ਰੰਜਿਸ਼ ਨੂੰ ਲੈ ਕੇ ਕੁਝ ਵਿਅਕਤੀਆਂ ਵੱਲੋਂ ਮਹਿਲਾ ਸਰਪੰਚ ਤੇ ਲੜਕੇ ਤੇ ਗੋਲੀਆਂ ਚਲਾਉਣ ਦਾ ਮਾਮਲਾ ਸਾਹਮਣੇ ਆਇਆ ਜਿਸ ਕਾਰਨ ਲੜਕਾ ਗੰਭੀਰ ਜ਼ਖਮੀ ਹੋ ਗਿਆ ਤੇ ਜਿਸ ਨੂੰ ਉਸਦੇ ਪਰਿਵਾਰਕ ਮੈਂਬਰਾਂ ਨੇ ਸਿਵਲ ਹਸਪਤਾਲ ਕਪੂਠਰਾ ਤਾਂ ਕਿ ਕਰਵਾਇਆ ਤੇ ਦੱਸ ਦਈਏ ਐਮਰਜੈਂਸੀ ਵਾਰਡ ਦੇ ਵਿੱਚ ਜਰੇ ਇਲਾਜ ਪਵਿੰਦਰ ਸਿੰਘ ਪੁੱਤਰ ਮਲਕੀਤ ਸਿੰਘ ਵਾਸੀ ਲਖਣਕਲਾ ਪਤੀ ਖਿਜਰਪੁਰ ਨੇ ਦੱਸਿਆ ਹੈ ਕਿ ਉਸਦੀ ਮਾਤਾ ਤਜਿੰਦਰ ਕੌਰ ਜੋ ਕਿ ਪਿੰਡ ਦੀ ਮੌਜੂਦਾ ਸਰਪੰਚ ਹੈ ਤੇ ਉਸਦੇ ਪਿੰਡ ਦੇ ਹੀ ਕੁਝ ਵਿਅਕਤੀਆਂ ਨੇ ਚੋਣਾਂ ਦੀ ਪੁਰਾਣੀ ਰੰਜਿਸ਼ ਕਾਰਨ ਉਸ ਨੂੰ ਧੋਖੇ ਦੇ ਨਾਲ ਅਕੈਡਮੀ ਵਿ ਤੇ ਜਦੋਂ ਉਹ ਪਹੁੰਚਿਆ ਤਾਂ ਪਹਿਲਾਂ ਤਾਂ ਮੌਜੂਦ ਕੁਝ ਵਿਕਟੀਆਂ ਨੇ ਉਸਤੇ ਗੋਲੀਆਂ ਚਲਾਨੀਆਂ ਸ਼ੁਰੂ ਕਰ ਦਿੱਤੀਆਂ ਜਿਸ ਤੋਂ ਬਾਅਦ ਇੱਕ ਗੋਲੀ ਜਿਹੜੀ ਹੈ ਇੱਕ ਉਸ ਸਿਰ ਤੇ ਕੋ ਲੰਗੀ ਤੇ ਦੂਸਰੀ ਜਿਹੜੀ ਹੈ ਉਹ ਬਾਹ ਦੇ ਵਿੱਚ ਜਾ ਕੇ ਇਸ ਤੇ ਲੱਗੀ ਹੈ ਤੇ ਉੱਥੇ ਉਸ ਨੇ ਦੱਸਿਆ ਹੈ ਕਿ ਡੀਐਸਪੀ ਦੀਪ ਕਰਨ ਦੇ ਨਾਲ ਸੰਪਰਕ ਜਿਹੜਾ ਕੀਤਾ ਗਿਆ ਤਾਂ ਉਹਨਾਂ ਨੇ ਇਹ ਵੀ ਜਾਣਕਾਰੀ ਸਾਂਝੀ ਕੀਤੀ ਹੈ ਕਿ ਇਸ ਸੰਬੰਧੀ ਜਾਂਚ ਜਿਹੜੀ ਕੀਤੀ ਜਾ ਰਹੀ ਹੈ ਜੋ ਵੀ ਦੋਸ਼ੀ ਪਾਇਆ ਗਿਆ ਉਸ ਦੇ ਵਿਰੁੱਧ ਬੰਦੀ ਕਾਨੂੰਨੀ ਕਾਰਵਾਈ ਜ਼ਰੂਰ ਕੀਤੀ ਜਾਵੇਗੀ। ਮਾਮਲਾ ਜੀ ਮੈਨੂੰ ਕੋਈ ਫੋਨ ਆਇਆ 2:30 ਵੇ ਨਾ ਕਿ ਇਦਾਂ ਬਾਬਾ ਇੰਦਰ ਪਾ ਲਿਆ ਇਹਨਾਂ ਦੀ ਨਾ ਜਿਹੜੀ ਇਲੈਕਸ਼ਨਾਂ ਦੌਰਾਨ ਇਹਨਾਂ ਦੀ ਆਪਚ ਚਲਦੀ ਹੈ ਜਦੋਂ ਸਰਪੰਚ ਬਣਿਆ ਇਹਨਾਂ ਨਾਲ ਉਹ ਹਰੇ ਹੀ ਇਹਨਾਂ ਦੀ ਰਾਂਝੇ ਚ ਬਾਜੀ ਆਪਚ ਚ ਚਲਦੀ ਪਈ ਸੀ ਤੇ ਇਹਨਾਂ ਨੇ ਜੀ ਉਹਨੂੰ ਕਿਤੇ ਸੱਦਿਆ ਕਿ ਘਰੇ ਆ ਕੇ ਆ ਜਾ ਆਪਾਂ ਬਹਿ ਕੇ ਗੱਲਬਾਤ ਨਵੇੜੀ ਆਪਣੀ ਕਿ ਆਪਾਂ ਇੱਕੋ ਪਿੰਡ ਰਹਿਣਾ ਹੈ ਆਪਚ ਕੋਈ ਵੀ ਆਪਣੇ ਮਨ ਚ ਮਨ ਮਟਾਵ ਨਹੀਂ ਰੱਖਣਾ ਤੇ ਇਹਨੂੰ ਕਹਦਾ ਕੱਲਾ ਹੀ ਐਂ ਕਿ ਉਹਨੂੰ ਲੈ ਕੇ ਨਾ ਐ ਗੱਲਾਂ ਚੱਲ ਗਿਆ ਵਾ ਤੇ ਉਹਨੇ ਜਾ ਕੇ ਜਦੋਂ ਜੀ ਉਹਨੂੰ ਪੈਰੀਆ ਤਲੋਂ ਲੱਗਾ ਵਾ ਜੀ ਉਹ ਸਿਆਣਾ ਬਹਿਣਾ ਸੀਨੀਅਰ ਬੰਦਾ ਵਾ ਤੇ ਪੈਰੀਆ ਤਲੋਂ ਲੱਗਾ ਜੀ ਉਹਨੇ ਵੈਰ ਮਾਰਤੇ ਰਵੋਲਵਰ ਦਾ ਉਹਨੇ ਵੈਰ ਮਾਰੇ ਹੁੰਦੇ ਜੀ ਬਾਹਾਂ ਚ ਲੱ ਇੱਕ ਬਿਛੋਂ ਵੀ ਜਦੋਂ ਇਹ ਭੱਜ ਲੱਗਾ ਵਾ ਤੇ ਇਹਨੇ ਬਿਛੋਂ ਵੀ ਮਾਰੇ ਆ ਆਪਣਾ ਵਜਾ ਕਰਕੇ ਜਦੋਂ ਕਹਿੰਦਾ ਇਹ ਫੁੜਕਿਓਂ ਨਿਕਲ ਗਿਆ ਕਿਦੇ ਮਹਾਰਾਜ ਵੱਲੋਂ ਕੋਈ ਬਚਾਅ ਹੋ ਗਿਆ ਤੇ ਪਰ ਇਹਨਾਂ ਹੁਣ ਜੀ ਡਾਕਟਰਾਂ ਕਹਿੰਦੇ ਕਿ ਕੰਮ ਸੀਰੀਅਸ ਆ ਤੇ ਹੁਣ ਇਹਨਾਂ ਨੂੰ ਜਲੰਧਰ ਰੈਫਰ ਕਰਤਾ ਜੀ ਹਾਂਜੀ ਨਾਲ ਇੱਕ ਸੱਤੂ ਹੋਇਗਾ ਜੀ ਸੱਤੂ ਸਰਪੰਚ ਇਹਨਾਂ ਦੇ ਪਰਾਣਾ ਜੀ ਤੇ ਉਹਨੇ ਜੀ ਕਿਹਾ ਕੀ ਫੜ ਲਓ ਇਹਨੂੰ ਜਾਨਾ ਦੇਓ ਇਦਾਂ ਉਹਨੇ ਕੋਈ ਰਵਲਵਰ ਆਪ ਦਾ ਉਹਨੇ ਵੀ ਫਾਇਰ ਕੀਤਾ ਮਗਰੋਂ ਤੇ ਇਹਨੇ ਮਨ ਲੱਗੀ ਲੱਗੀਆਂ ਤੇ ਪੁਲਿਸ ਆਈ ਮੌਕੇ ਤੇ ਪਹੁੰਚੀ ਨਹੀਂ ਕੁੱਲ ਚੀ ਜੇ ਹਜੇ ਤੱਕ ਤੇ ਹੁੰਦਾ ਆਏ ਹੀ ਗਏ ਬਿਆਨਬੋਧ ਹੁਣ ਲੈ ਕੇ ਗਏ ਜਦੋਂ ਦੀ ਗੱਲ ਹੀ ਹੁਣ ਆਏ ਜਾ ਕੇ ਪਹਿਲਾਂ ਕੋਈ ਵੀ ਨਹੀਂ ਆਇਆ ਜੀ ਉਹ ਮੰਗ ਕੀ ਕਰਦੇ ਆ ਮੰਗ ਇਨਸਾਫ ਚਾਹੀਦਾ ਜੀ ਬੰਦੀ ਕਾਰਵਾਈ ਕੀਤੀ ਜਾਵੇ ਠੀਕ ਹੈ ਨਜਾਇਜ਼ ਧਗਾ ਹੋਇਆ ਜੀ ਸਾਡੇ ਨਾਲ ਯਕੀਨ ਨਾਲ ਮੇਰਾ ਨਾਂ ਜੀ ਪਵਿੱਤਰ ਸਿੰਘ ਆ ਜੀ ਠੀਕ ਹੈ ਤੇ ਕਿੱਥੇ ਰਹਿੰਦੇ ਮੈਂ ਪਿੰਡ ਲਖਨਗੜਾਂ ਤੋਂ ਜੀ ਮੇਰੇ ਮਾਦਰ ਤਰਜਿੰਦਰ ਕੌਰ ਜੀ ਉਹ ਪਿੰਡ ਤੋਂ ਮੌਜੂਦਾ ਸਰਪੰਚ ਆ ਜੀ ਇਹ ਕੀ ਮਾਮਲਾ ਹੋਇਆ ਮਾਮਲਾ ਕੁਛ ਨਹੀਂ ਜੀ ਸਾਡੀ ਇਲੈਕਸ਼ਨ ਹੋਈ ਸੀਗੀ ਸਰਪੰਚੀ ਦੀ ਤੇ ਦੂਸਰੇ ਪਾਸੇ ਬਾਬਾ ਇੰਦਰਪਾਲ ਸਿੰਘ ਜੀ ਉਹਨਾਂ ਦੀ ਨਾ ਨਾ ਹੋਈ ਸੀ ਉਹ ਇਲੈਕਸ਼ਨ ਦੇ ਵਿੱਚ ਮੇਰੇ ਮਦਰ ਜਿੱਤ ਗਏ ਠੀਕ ਹੈ ਜੀ ਇਹ ਉਦੋਂ ਤੋਂ ਹੀ ਰੰਜਿਸ਼ ਰੱਖੰਦੇ ਸੀ ਸਾਡਾ ਕਿਦੀ ਕਿਤੇ ਕਦੀ ਕਿਸੇ ਨੂੰ ਕਹਿੰਦੇ ਸੀ ਉਹਨਾਂ ਨੂੰ ਨਿਖਾਨ ਕਰਨਾ ਸੀ ਉਹਨਾਂ ਨੂੰ ਮਾਰਨਾ ਇੱਦਾਂ ਕਰਨਾ ਉਦਾਂ ਕਰਨਾ ਇਹ ਉਦੋਂ ਦੀ ਰੰਜਿਸ਼ ਚੱਲਦੀ ਹੁੰਦੀ ਸੀ ਤੇ ਇਹਨਾਂ ਨੇ ਅੱਜ ਮੈਨੂੰ ਫੋਨ ਕਰਵਾਇਆ ਕਿਸੇ ਕੋਲੋਂ ਵੀ ਮਤਲਬ ਵੀ ਤੁਸੀਂ ਅਕੈਡਮੀ ਆਪ ਵੀ ਆਪਾਂ ਬਹਿ ਕੇ ਗੱਲ ਕਰਨੀ ਪਿਆਰ ਨਾਲ ਵੀ ਕੱਲਾ ਹੀ ਆਈ ਵੀ ਆਪਾਂ ਆਪਸ ਵਿੱਚ ਬਹਿ ਕੇ ਸਾਡੀ ਗੱਲ ਨਬੇੜ ਦੇਣੀ ਹੈ ਠੀਕ ਹੈ ਜੀ ਕਿ ਇਹਨੂੰ ਨਾਲ ਨਾਲ ਲੈ ਕੇ ਆਈ ਮੈਂ ਕੱਲ੍ਹ ਜੱਲ ਗਿਆ ਜੀ ਉੱਥੇ ਮੈਂ ਅਕੈਡਮੀ ਗਿਆ ਮੈਂ ਜਾ ਕੇ ਜੀ ਇਹਨਾਂ ਨੂੰ ਬੁਲਾਇਆ ਮੈਂ ਜਾਣੇ ਹੀ ਬਾਬਾ ਜੀ ਦੇ ਪੈਰੀ ਹੱਥ ਲਾਏ ਮੇਰੇ ਪੈਰੀ ਹੱਥ ਨਾਲ ਉਹਦੇ ਨਾਲ ਹੀ ਸਦਨਾਮ ਸਿੰਘ ਸਾਹਿਬ ਦਾ ਸਰਪੰਚ ਬੈਠਾ ਸੀ ਹਾਂ ਉਹਨੇ ਕਿਹਾ ਕਹਿੰਦਾ ਬਾਬਾ ਜੀ ਨੂੰ ਛੱਡਿਓ ਨਾ ਤੇ ਕਹਿੰਦਾ ਗੋਲੀ ਮਾਰੋ ਤੇ ਜਲਦੀ ਜਦੋਂ ਇਹ ਨਿੱਕਲ ਹੋਈ ਤੇ ਮੈਂ ਦੇਖਿਆ ਬਾਬੇ ਨੇ ਵਾਰ-ਵਾਰ ਲੋਡ ਕਰਕੇ ਉਹਨੇ ਮੇਰੇ ਫੇਰ ਕੀਤਾ ਵਾ ਹੱਥ ਮਾਰਿਆ ਤਾਂ ਉਹਨੇ ਮੇਰੇ ਸਿਰ 'ਤੇ ਗੋਲੀ ਖਹਿ ਕੇ ਲੰਗੀ ਤੇ ਦੂਸਰੀ ਗੋਲੀ ਨਾਲ ਹੀ ਉਹਨੇ ਮਾਰੀ ਮੇਰੀ ਬਾਹ ਦੇ ਵਿੱਚ ਵੱਜ ਗਈ ਜੀ ਸੱਜੀ ਬਾਹ ਦੇ ਵਿੱਚ ਵੱਜ ਗਈ ਵੱਜ ਗਈ ਠੀਕ ਹੈ ਜੀ ਤੇ ਸਤਨਾਮ ਸਿੰਘ ਨੇ ਮਤਲਬ ਪੂਰਾ ਜ਼ੋਰ ਲਾਇਆ ਵੀ ਮੈਨੂੰ ਉੱਥੇ ਫੜਿਆ ਨੇ ਮੈਂ ਮਹੀਂ ਛੁੱਟਿਆ ਨਾ ਕੋਈ ਜੀ ਠੀਕ ਹੈ ਜੀ ਰਕबीर ਸਿੰਘ ਸੋਲ ਵੀ ਉੱਥੇ ਮੌਜੂਦ ਸੀ ਮੋਕੇ ਤੇ ਸਾਨੂੰ ਜੀਤ ਸਿੰਘ ਠੀਕ ਹੈ ਜੀ ਇਹ ਵੀ ਮੇਰੇ ਮਗਰ ਤੱਕ 도ੜੇ ਇਹਨਾਂ ਨੇ ਪੂਰੀ ਕੋਸ਼ਿਸ਼ ਕੀਤੀ ਸਤਨਾਮ ਸਿੰਘ ਕੋ ਵੀਰਵਾਲ ਪਰ ਹੈਗਾ ਜੀ ਆਪਣਾ ਉਹਨੇ ਵੀ ਮਗਰੋ ਫਾਇਰਿੰਗ ਕੀਤੀ ਰਕਵੀਰ ਰਕਵੀਰ ਸਿੰਘ ਵੀ ਮੇਰੇ ਮਗਰ ਤੱਕ ਭੱਜਾ ਵੀ ਮੈਨੂੰ ਫੜਨ ਲਈ ਮੈਂ ਮਸੀ ਜੀ ਆਪਣੀ ਜਾਨ ਪਾ ਕੇ ਛੱਡਿਆ ਇਹਨਾਂ ਨੇ ਬਹੁਤ ਗਲਕਾਰੇ ਮਰੇ ਵੀ ਬਚਣਾ ਨਹੀਂ ਚਾਹੀਦਾ ਇਹਨੂੰ ਅੱਜ ਮਾਰ ਕੇ ਚੱਲਣਾ ਮੈਂ ਜੀ ਮਹੀਂ ਜਿੱਦਾਂ ਕਿਦਾਂ ਕਰ ਕਰਾ ਕੇ ਮੁੰਬਈੋਂ ਤੋਂ ਬਚ ਕੇ ਨ ਇਹ ਕਟੋੜ ਕਿੰਨੇ ਫਾਇਰ ਦਿੱਤੇ ਨੇ ਇਹਨਾਂ ਨੇ ਜੀ ਲਗਭਗ 4-5 ਫਾਇਰ ਕੀਤੇ ਆ ਜੀ ਕਿੰਨੇ ਵਜੇ ਦਾ ਸਮੇਂ ਚ ਜੀ ਸਵਾ 0:30 ਵਜੇ ਦਾ ਹੋਣਾ ਕਰੀਬ ਜੀ ਸਵਾ 2:30 ਇੱਥੇ ਕਹੋਗੇ ਜੀ ਕਰਦੇ ਕੁਛ ਨਹੀਂ ਜੀ ਇਹਨਾਂ ਦੀ ਅਕੈਡਮੀ ਹੈ ਜੀ ਅਕੈਡਮੀ ਤਾਂ ਮਤਲਬ ਲਗਭਗ ਹੈ ਨਹੀਂ ਉੱਥੇ ਕੋ ਬੱਚਾ ਬੱਚਾ ਮਤਲਬ ਇਦਾਂ ਹੀ ਹੈ ਜੀ ਹਾਂ ਜੀ ਤੇ ਜਿਹੜੀ ਰਵਲਵਰ ਉਹਨਾਂ ਦੀ ਆਪਣੀ ਲਾਇਸੈਂਸ ਪਤਾ ਨਹੀਂ ਜੀ ਉਹਨਾਂ ਉਹਨਾਂ ਦੀ ਉਹ ਲਾਇਸੈਂਸ ਰਵਲਵਰ ਸੀ ਕਿ ਉਹਨਾਂ ਕੋਲ ਦੋ ਨੰਬਰ ਦੀ ਜੀ ਹਾਂ ਜੀ ਉਹਨਾਂ ਨੇ ਉਹਦੇ ਵਿੱਚੋਂ ਫਾਇਰਿੰਗ ਕੀਤੀ ਹਾਂਜੀ ਅਨਾਦ ਤੇਰਾਮ ਸਿੰਘ ਸਰਪੰਚ ਕੋ ਵੀ ਰਵਾਲਵਰ ਸੀ ਜੀ ਉਹਨੇ ਵੀ ਕੱਢ ਕੇ ਫਾਇਰਿੰਗ ਕੀਤੀ ਮੇਰਾ ਮਗਰ ਮੈਨਾਂ ਕੁਤਮ ਕੁਤਿਆ ਮੇਰਾ ਮਗਰ ਤਾਂ ਕੁੱਝ ਜੇ ਤੁੰ ਨੂੰ ਕੱਢੇ ਜੇ ਕੁਝ ਪਿੰਡ ਦੇ ਹੀ ਆ ਰੱਖਣ ਹਾਂਜੀ ਦੋਨੇ ਸਾਡੇ ਪਿੰਡ ਦੇ ਆ ਜੀ ਰਕਵੀਰ ਸਿੰਘ ਸੋਲ ਨੇ ਵੀ ਪੂਰੇ ਮਗਰ ਕੁਵਾ ਲਾਈ ਵੀ ਮੈਨੂੰ ਮਤਲਬ ਵੀ ਇਹਨੂੰ ਜਦ ਬੱਜ ਕੇ ਨਾ ਜਾਵੇ ਇਹਨੂੰ ਮਾਰਨਾ ਹੈ ਮਾਰਨਾ ਜੀ ਹਾਂਜੀ ਇੱਕ ਦੋ ਬੰਦੇ ਹੋਰੇ ਹੀ ਜੀ ਉਹ ਮੈਨੂੰ ਜਦੋਂ ਮੇਰੇ ਗੋਲੀ ਵੱਜ ਕੇ ਮੈਨੂੰ ਬੇਸੁਰਤ ਜਾ ਗਿਆ ਮੈਨੂੰ ਨਹੀਂ ਉਹਨਾਂ ਦੀ ਜਾਣ ਪਛਾਣ ਹੈ ਜਦੋਂ ਮੈਂ ਚੰਗੀ ਤਰ੍ਹਾਂ ਦਿਮਾਗ ਦੇ ਕੋਲ ਉਹ ਵੀ ਦੱਸ ਦੂੰਗਾ ਜੀ ਦੋ ਕੁ ਬੰਦੇ ਹੋਰ ਹੈਗੇ ਹੀ ਇਹਨਾਂ ਦੇ ਨਾਲ ਜ ਇਹ ਜਿਹੜੇ ਸਾਈਡ ਤੇ ਖੜੇ ਜਿਹੜੇ ਮਤਲਬ ਇਸ ਚੀਜ਼ ਕਰਕੇ ਖੜੇ ਸੀ ਵੀ ਜੇ ਕਰੇ ਭੱਜਦਾ ਤੇ ਨੂੰ ਆਪਾਂ ਵੜੀ ਇਤਵਾ ਜੀ ਮਤਲਬ ਮੇਰੇ ਮਗਰ ਤੱਕ ਭੱਜੀ ਜਿਹਨਾਂ ਨੇ ਪੂਰੀ ਵਾਰਡ ਆ ਲਈ ਮੈਨੂੰ ਮਾਰਨ ਦੀ ਸਸ ਸੜੇ ਤੋਂ ਤੁਰਿਤਰ ਸਿੰਘ son of ਮਲਕੀ ਸਿੰਘ ਰੈਜ਼ੀਡੈਂਟ ਆਫ ਲਖਨਕਾਉਂ ਕੈਂਡਾ ਮੁੰਡਾ ਹੈ ਗਨ ਸ਼ਾਟਿੰਗ ਜਿ ਦਿਨ ਉਹਦੇ ਗਨ ਸ਼ਾਟ ਤੇ ਰਿਜਿਟ ਤੇ ਹੈਗੀ ਆਮ ਦੇ ਵਿੱਚ ਗੋਲੀ ਜਿਹੜੀ ਹੈ ਥਰੋਅਨ ਥਰੋਅ ਬਾਕੀ ਜਿਹੜੇ ਨਾਲ ਕਿ ਚੱਲ ਰਿਹਾ ਦੇਖੋ कितनी गोली गोलियां लगी है। Multiple, आ, चोटी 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 आ, हैं मल्टीपल अच्छा, है टेबलेट्स हैं छोटी-छोटी 25 का मान लीजिए छोटे टेबलेट्स हैं लेकिन अच्छा कितनी आएगी सर मल्टीपल हो सकती है छोटे-छोटे दे बड़े-बड़े निशान ऐसे रह गए हैं पता नहीं ठीक है कटने नहीं ठीक है सर पेशेंट किस सर पेशेंट स्टेबल तो शुक्रिया सर